ਪੰਚਾਇਤੀ ਚੋਣਾਂ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ। ਇਲੈਕਸ਼ਨ ਕਮਿਸ਼ਨ ਦੇ ਵੱਲੋਂ ਇੱਕ ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਜੀ ਹਾਂ, ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਕਿ ਨਾਮਜ਼ਦਗੀ ਪੱਤਰ ਭਰਨ ਨੂੰ ਲੈ ਕੇ ਤੁਹਾਨੂੰ ਐਨਓਸੀ ਦੇਣੀ ਪਵੇਗੀ, ਅਦਰਵਾਈਜ਼ ਤੁਸੀਂ ਨਾਮਜ਼ਦਗੀ ਜਿਹੜੀ ਹੈ ਉਹ ਨਹੀਂ ਭਰ ਸਕਦੇ, ਯਾਨੀ ਕਿ ਪੰਚਾਇਤੀ ਚੋਣਾਂ ਦੇ ਵਿੱਚ ਨਹੀਂ ਖੜੇ ਹੋ ਸਕਦੇ। ਤੁਹਾਨੂੰ ਸਰਟੀਫਿਕੇਟ ਜਿਹੜਾ ਆ ਉਹ ਜਮ੍ਹਾਂ ਕਰਵਾਉਣਾ ਪਵੇਗਾ। ਕੋਈ ਭੁਗਤਾਨ ਨਹੀਂ ਤੇ ਕੋਈ ਇਤਰਾਜ਼ ਨਹੀਂ ਦਾ ਸਰਟੀਫਿਕੇਟ ਜਿਹੜਾ ਆ ਉਹ ਤੁਹਾਨੂੰ ਜਮ੍ਹਾਂ ਕਰਵਾਉਣਾ ਪਵੇਗਾ। ਪਿਛਲੀ ਪੰਚਾਇਤ ਤੋਂ ਇਹ ਸਰਟੀਫਿਕੇਟ ਜਿਹੜਾ ਆ ਉਹ ਲੈਣਾ ਪਵੇਗਾ, ਜਾਂ ਫਿਰ ਜਿਹੜੀਆਂ ਤੁਹਾਡੇ ਇਲਾਕੇ ਦੀ ਅਥਾਰਟੀ ਹੈ ਉੱਥੋਂ ਤੁਹਾਨੂੰ ਇਹ ਸਰਟੀਫਿਕੇਟ ਲੈਣਾ ਪਵੇਗਾ। ਤਾਂ ਦੱਸ ਦਈਏ ਕਿ ਹੁਣ ਜਿਨ੍ਹਾਂ ਨੇ ਨਾਮਜ਼ਦਗੀ ਭਰਨੀ ਹੈ, ਇਸ ਖਬਰ ਤੋਂ ਇਸ ਖਬਰ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਵੀ ਲੋਕ ਪੰਚ ਖਲੋਣਾ ਚਾਹੁੰਦੇ ਨੇ ਪਿੰਡ ਦੇ ਵਿੱਚ ਜਾਂ ਫਿਰ ਸਰਪੰਚ ਖਲੋਣਾ ਚਾਹੁੰਦੇ ਨੇ, ਤਾਂ ਉਹਨਾਂ ਤੱਕ ਇਹ ਖਬਰ ਪਹੁੰਚਾ ਦਿਓ। ਇਲੈਕਸ਼ਨ ਕਮਿਸ਼ਨ ਨੇ ਇੱਕ ਵੱਡਾ ਐਲਾਨ ਕਰ ਦਿੱਤਾ ਹੈ, ਨਵਾਂ ਫੈਸਲਾ ਕੀਤਾ ਹੈ, ਜਿਸ ਦਾ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਜੇਕਰ ਤੁਸੀਂ ਨਾਮਜ਼ਦਗੀ ਭਰਦੇ ਹੋ ਤਾਂ ਨਾਮਜ਼ਦਗੀ ਭਰਨ ਦੇ ਵਾਸਤੇ ਤੁਹਾਨੂੰ ਐਨਓਸੀ ਲੈਣੀ ਪਵੇਗੀ। ਕੋਈ ਭੁਗਤਾਨ ਨਹੀਂ, ਕੋਈ ਭੁਗਤਾਨ ਬਕਾਇਆ ਨਹੀਂ ਤੇ ਕੋਈ ਇਤਰਾਜ਼ ਨਹੀਂ ਦਾ ਸਰਟੀਫਿਕੇਟ ਜਿਹੜਾ ਆ ਤੁਹਾਨੂੰ ਲੈਣਾ ਪਵੇਗਾ। ਤੇ ਜਿਹੜੇ ਡਿਫਾਲਟਰ ਨੇ ਉਹਨਾਂ ਨੂੰ ਨਾਮਜ਼ਦਗੀਆਂ ਭਰਨੀਆਂ ਨਹੀਂ ਦਿੱਤੀਆਂ ਜਾਣਗੀਆਂ, ਉਹ ਨਾਮਜ਼ਦਗੀ ਨਹੀਂ ਭਰ ਸਕਦੇ ਜਿਹੜੇ ਡਿਫਾਲਟਰ ਨੇ, ਯਾਨੀ ਕਿ ਜਾਂ ਤਾਂ ਜਿਨ੍ਹਾਂ ਦਾ ਕੋਈ ਬਿਜਲੀ ਦਾ ਬਕਾਇਆ ਬਾਕੀ ਹੈ, ਕਿਉਂਕਿ ਇਹ ਵਾਲੀਆਂ ਸਕੀਮਾਂ ਜਿਹੜੀਆਂ ਸੀ ਉਹ ਬਿਜਲੀ ਵਿਭਾਗ ਇੱਕ ਐਕਟ ਅਧੀਨ ਲੈ ਕੇ ਆਇਆ ਸੀਗਾ ਕਿ ਕੋਈ ਭੁਗਤਾਨ ਬਕਾਇਆ ਨਹੀਂ ਤੇ ਕੋਈ ਇਤਰਾਜ਼ ਨਹੀਂ, ਕਿਉਂਕਿ ਜਦੋਂ ਟਿਊਬਵੈਲ ਦੇ ਬਿੱਲ ਆਉਂਦੇ ਹੁੰਦੇ ਸੀਗੇ ਤਾਂ ਉਹ ਕਈ ਕਿਸਾਨ ਨਹੀਂ ਸੀਗੇ ਤਾਰਦੇ। ਉਸ ਤੋਂ ਬਾਅਦ ਘਰਾਂ ਵਾਲੀ ਬਿਜਲੀ ਵੀ ਇੰਝ ਹੀ ਚੱਲਣ ਲੱਗ ਪਈ, ਚੋਰੀ ਬਹੁਤ ਹੋਣ ਲੱਗ ਪਈ। ਔਰ ਕਈ ਟੈਕਸ ਨੂੰ ਲੈ ਕੇ ਟੈਕਸ ਰਿਲੇਟਡ ਵੀ ਦੱਸਿਆ ਗਿਆ ਕਿ ਤੁਹਾਡਾ ਕਿਸੇ ਵੀ ਤਰੀਕੇ ਦਾ ਕੋਈ ਵੀ ਬਕਾਇਆ ਜਿਹੜਾ ਆ ਉਹ ਨਹੀਂ ਹੋਣਾ ਚਾਹੀਦਾ, ਕੋਈ ਵੀ ਭੁਗਤਾਨ ਦਾ ਬਕਾਇਆ ਨਹੀਂ ਹੋਣਾ ਚਾਹੀਦਾ ਸਰਕਾਰੀ ਤੌਰ ਤੇ, ਤਾਂ ਨਹੀਂ ਤਾਂ ਤੁਸੀਂ ਡਿਫਾਲਟਰ ਪਾਏ ਜਾਓਗੇ। ਜਿਸ ਹਿਸਾਬ ਦੇ ਨਾਲ ਅਸੀਂ ਗੱਲ ਕਰੀਏ ਕਿ ਬੈਂਕ ਤੋਂ ਤੁਸੀਂ ਜੇਕਰ ਕਰਜ਼ਾ ਲੈਂਦੇ ਹੋ, ਪਰਸਨਲ ਲੋਨ ਨਹੀਂ ਤਾਰਦੇ, ਤਾਂ ਤੁਹਾਨੂੰ ਡਿਫਾਲਟਰ ਕਰ ਦਿੱਤਾ ਜਾਂਦਾ ਹੈ। ਇਸੇ ਤਰੀਕੇ ਦੇ ਨਾਲ ਸਰਕਾਰ ਦੀ ਨਿਗਾਹ ਦੇ ਵਿੱਚ ਤੁਸੀਂ ਡਿਫਾਲਟਰ ਨਹੀਂ ਹੋਣੇ ਚਾਹੀਦੇ। ਸਰਕਾਰੀ ਤੌਰ ਤੇ ਤੁਹਾਡਾ ਕੋਈ ਵੀ ਇਹੋ ਜਿਹਾ ਰਿਕਾਰਡ ਨਹੀਂ ਹੋਣਾ ਚਾਹੀਦਾ ਕਿ ਜਿੱਥੋਂ ਤੁਸੀਂ ਡਿਫਾਲਟਰ ਪਾਏ ਜਾਓ, ਅਦਰਵਾਈਜ਼ ਤੁਹਾਨੂੰ ਨਾਮਜ਼ਦਗੀ ਨਹੀਂ ਭਰਨ ਦਿੱਤੀ ਜਾਵੇਗੀ। ਪਿਛਲੀ ਪੰਚਾਇਤ ਤੋਂ ਤੁਹਾਨੂੰ ਸਰਟੀਫਿਕੇਟ ਲੈਣਾ ਪਵੇਗਾ ਕਿ ਕੋਈ ਭੁਗਤਾਨ ਬਕਾਇਆ ਨਹੀਂ ਹੈ ਤੇ ਕੋਈ ਇਤਰਾਜ਼ ਨਹੀਂ ਹੈ, ਇਹ ਐਨਓਸੀ ਲੈਣੀ ਪਵੇਗੀ। ਦੇਖੋ, ਇਲੈਕਸ਼ਨ ਮੋਸਟ ਅਰਜੈਂਟ ਕਰਕੇ ਇਹ ਨੋਟੀਫਿਕੇਸ਼ਨ ਜਿਹੜਾ ਜਾਰੀ ਕੀਤਾ, ਬਕਾਇਦਾ ਤੁਸੀਂ ਇਹ ਨੋਟੀਫਿਕੇਸ਼ਨ ਵੀ ਪੜ੍ਹ ਸਕਦੇ ਹੋ, ਅਸੀਂ ਸਕਰੀਨ ਦੇ ਉੱਪਰ ਫਲੈਸ਼ ਵੀ ਕਰ ਰਹੇ ਹਾਂ, ਜਿਸ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਇਹ ਵੱਡੀ ਖਬਰ ਹੈ। ਜਿਹੜੇ ਵੀ ਲੋਕ ਪੰਚਾਇਤੀ ਚੋਣਾਂ ਲੜਨਾ ਚਾਹੁੰਦੇ ਨੇ, ਚਾਹੇ ਸਰਪੰਚ ਹੈ ਤੇ ਚਾਹੇ ਕੋਈ ਪੰਚ ਹੈ, ਉਹਨਾਂ ਨੂੰ ਆ ਐਨਓਸੀ ਬੜੀ ਜ਼ਰੂਰੀ ਹੈ। ਇਹ ਐਨਓਸੀ ਤੋਂ ਬਿਨਾ ਤੁਸੀਂ ਜਿਹੜੀ ਚੋਣ ਹੈ ਉਹ ਨਹੀਂ ਲੜ ਸਕਦੇ, ਔਰ ਡਿਫਾਲਟਰ ਵੀ ਚੋਣ ਨਹੀਂ ਲੜ ਸਕਦਾ। ਜੇ ਕੋਈ ਡਿਫਾਲਟਰ ਹੈ, ਭਾਵ ਕਿਸੇ ਵੀ ਤਰੀਕੇ ਦਾ ਕੋਈ ਵੀ ਸਰਕਾਰੀ ਬਕਾਇਆ ਹੈਗਾ ਭੁਗਤਾਨ ਕਰਨ ਵਾਲਾ, ਉਹ ਨਹੀਂ ਕੀਤਾ ਹੋਇਆ, ਡਿਫਾਲਟਰ ਹੈ ਤੇ ਉਹ ਨਾਮਜ਼ਦਗੀ ਨਹੀਂ ਭਰ ਸਕਦਾ, ਭਾਵੇਂ ਉਹਨੇ ਪੰਚ ਖਲੋਣਾ ਤੇ ਭਾਵੇਂ ਉਹਨੇ ਸਰਪੰਚ ਖਲੋਣਾ। ਔਰ ਇਸ ਦੇ ਨਾਲ ਹੀ ਅਸੀਂ ਜੇਕਰ ਗੱਲ ਕਰੀਏ, ਕੋਈ ਇਤਰਾਜ਼ ਨਹੀਂ ਸਰਟੀਫਿਕੇਟ, ਭਾਵ ਇਹਦੇ ਵਿੱਚ ਉਹ ਚੀਜ਼ਾਂ ਆ ਜਾਂਦੀਆਂ ਨੇ ਕਿ ਤੁਸੀਂ ਕਿਸੇ ਤਰੀਕੇ ਦਾ ਕੋਈ ਸ਼ਾਮਲਾਟ ਤੇ ਕਬਜ਼ਾ ਤਾਂ ਨਹੀਂ ਕੀਤਾ ਹੋਇਆ, ਅਣਅਧਿਕਾਰਿਤ ਤੌਰ ਤੇ ਕੋਈ ਜਾਇਦਾਦ ਦਾ ਕੋਈ ਕਬਜ਼ਾ ਤਾਂ ਨਹੀਂ ਕੀਤਾ ਹੋਇਆ। ਇਸ ਤਰੀਕੇ ਨੂੰ ਲੈ ਕੇ ਐਨਓਸੀ ਜਿਹੜੀ ਹੈ, ਐਨਓਸੀ ਤੇ ਐਨਡੀਸੀ ਪ੍ਰਾਪਤ ਕਰਨੀ ਹੋਵੇਗੀ ਤੁਹਾਨੂੰ। ਇਹ ਜਿਹੜੇ ਨਿਯਮ ਹੁਣ ਇਲੈਕਸ਼ਨ ਕਮਿਸ਼ਨ ਨੇ ਬਣਾਏ ਨੇ, ਇਸ ਦੇ ਤਹਿਤ ਇਹ ਫੈਸਲਾ ਕੀਤਾ ਗਿਆ ਔਰ ਨਾਮਜ਼ਦਗੀ ਪੱਤਰ ਭਰਨ ਦੇ ਵਾਸਤੇ ਤੁਹਾਨੂੰ ਇਹ ਐਨਓਸੀ ਬਹੁਤ ਜ਼ਰੂਰੀ ਹੈ, ਇਹ ਸਰਟੀਫਿਕੇਟ ਲੈਣੇ ਬੜੇ ਜ਼ਰੂਰੀ ਹੈ। ਪਿਛਲੀ ਸਰਕਾਰ ਤੋਂ ਇਹ ਤੁਹਾਨੂੰ ਜਿਹੜੇ ਪੱਤਰ ਉਹ ਲੈਣੇ ਜ਼ਰੂਰੀ ਹੈ ਤੇ ਉਸ ਤੋਂ ਬਾਅਦ ਜਦੋਂ ਤੁਸੀਂ ਨਾਮਜ਼ਦਗੀ ਦਾਖਲ ਕਰੋਗੇ, ਰਿਟਰਨਿੰਗ ਅਫਸਰ ਨੂੰ ਇਹ ਨਾਮਜ਼ਦਗੀ ਪੱਤਰ ਭਰਨ ਵੇਲੇ ਤੁਹਾਨੂੰ ਇਹ ਚੀਜ਼ਾਂ ਦੇਣੀਆਂ ਪੈਣਗੀਆਂ ਤੇ ਨਾਲ ਹਲਫੀਆ ਬਿਆਨ ਵੀ ਦੇਣਾ ਪਵੇਗਾ। ਫਿਰ ਰਿਟਰਨਿੰਗ ਅਫਸਰ ਜਿਹੜਾ ਅੱਗੇ ਭੇਜੇਗਾ, ਸੰਬੰਧਿਤ ਅਥਾਰਟੀ ਜਿਹੜੀ ਹੈ ਚੌਵੀ ਘੰਟਿਆਂ ਦੇ ਅੰਦਰ ਰਿਪੋਰਟ ਭੇਜਣ ਦਾ ਨਿਰਦੇਸ਼ ਦਿੱਤਾ ਗਿਆ ਹੈ। ਚੌਵੀ ਘੰਟਿਆਂ ਦੇ ਅੰਦਰ ਰਿਪੋਰਟ ਅਥਾਰਟੀ ਦੇਵੇਗੀ। ਅਜਿਹਾ ਨਾ ਕਰਨ ਤੇ ਮੰਨਿਆ ਜਾਵੇਗਾ ਕਿ ਜਿਹੜਾ ਬੰਦਾ ਨਾਮਜ਼ਦਗੀ ਪੱਤਰ ਭਰ ਰਿਹਾ ਉਹ ਡਿਫਾਲਟਰ ਹੈ ਜਾਂ ਫਿਰ ਅਣਅਧਿਕਾਰਿਤ ਕਬਜ਼ੇ ਆ ਉਹਦੇ ਉੱਪਰ ਤੇ ਉਹਨੂੰ ਨਾਮਜ਼ਦਗੀ ਭਰਨ ਨਹੀਂ ਦਿੱਤੀ ਜਾਵੇਗੀ। ਤਾਂ ਇਹ ਪੰਜਾਬ ਰਾਜ ਚੋਣ ਐਕਟ ਉੱਨੀ ਸੌ ਚੁਰਾਨਵੇਂ ਦੀਆਂ ਇਹ ਸ਼ਰਤਾਂ ਨੇ, ਇਹਦੇ ਵਿੱਚ ਤੁਹਾਨੂੰ ਇਹ ਸ਼ਰਤਾਂ ਪੂਰੀਆਂ ਕਰਨੀਆਂ ਪੈਣਗੀਆਂ। ਭਾਵ ਕੋਈ ਭੁਗਤਾਨ ਬਕਾਇਆ ਨਹੀਂ ਤੇ ਕੋਈ ਇਤਰਾਜ਼ ਨਹੀਂ ਦਾ ਸਰਟੀਫਿਕੇਟ ਦੇਣਾ ਪਵੇਗਾ ਕਿ ਤੁਸੀਂ ਡਿਫਾਲਟਰ ਨਹੀਂ ਹੋ। ਔਰ ਇਸ ਦੇ ਨਾਲ ਕੀ ਕਿ ਤੁਸੀਂ ਕਿਸੇ ਵੀ ਤਰੀਕੇ ਦਾ ਕੋਈ ਵੀ ਸ਼ਾਮਲਾਟ ਤੇ ਜਾਂ ਜਾਇਦਾਦ ਤੇ ਅਣਅਧਿਕਾਰਤ ਤੌਰ ਤੇ ਕਬਜ਼ਾ ਨਹੀਂ ਕੀਤਾ, ਇਸ ਸੰਬੰਧੀ ਕਿਸੇ ਵੀ ਤਰੀਕੇ ਦਾ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੈ, ਉਹ ਸਰਟੀਫਿਕੇਟ ਤੁਹਾਨੂੰ ਹਾਸਲ ਕਰਨਾ ਪਵੇਗਾ ਤੇ ਉਸੇ ਆਧਾਰ ਤੇ ਤੁਸੀਂ ਨਾਮਜ਼ਦਗੀ ਜਿਹੜੀ ਹੈ ਉਹ ਭਰ ਸਕਦੇ ਹੋ। ਤਾਂ ਵੱਡੀ ਖਬਰ ਹੈ ਪੰਚਾਇਤੀ ਚੋਣਾਂ ਨੂੰ ਲੈ ਕੇ, ਜਿਨ੍ਹਾਂ ਜਿਨ੍ਹਾਂ ਨੇ ਸਰਪੰਚ ਜਾਂ ਪੰਚ ਦੀ ਚੋਣ ਲੜਨੀ ਹੈ ਉਹ ਆ ਖਬਰ ਧਿਆਨ ਦੇ ਨਾਲ ਸੁਣ ਲੈਣ, ਉਹਨਾਂ ਨੂੰ ਆਹ ਦੋ ਸਰਟੀਫਿਕੇਟ ਲੈਣੇ ਬਹੁਤ ਜ਼ਰੂਰੀ ਨੇ। ਜੇਕਰ ਉਹ ਡਿਫਾਲਟਰ ਨੇ ਤਾਂ ਉਹ ਨਾਮਜ਼ਦਗੀ ਨਹੀਂ ਭਰ ਸਕਦੇ, ਡਿਫਾਲਟਰ ਚੋਣ ਨਹੀਂ ਲੜ ਸਕਦਾ। ਔਰ ਜੇਕਰ ਤੁਸੀਂ ਆਹ ਸਰਟੀਫਿਕੇਟ ਵੀ ਨਹੀਂ ਦਿੰਦੇ ਹੋ ਤਾਂ ਤੁਸੀਂ ਵੀ ਡਿਫਾਲਟਰ ਹੋ, ਤੁਹਾਨੂੰ ਵੀ ਚੋਣ ਨਹੀਂ ਲੜਨ ਦਿੱਤੀ ਜਾਵੇਗੀ। ਕੋਈ ਭੁਗਤਾਨ ਬਕਾਇਆ ਨਹੀਂ ਤੇ ਕੋਈ ਇਤਰਾਜ਼ ਨਹੀਂ ਦਾ ਸਰਟੀਫਿਕੇਟ ਜਿਹੜਾ ਆ ਉਹ ਤੁਹਾਨੂੰ ਲੈਣਾ ਹੋਵੇਗਾ ਔਰ ਉਸ ਤੋਂ ਬਾਅਦ ਤੁਸੀਂ ਉਹ ਰਿਟਰਨਿੰਗ ਅਫਸਰ ਨੂੰ ਪੇਪਰ ਦੇ ਕੇ ਤੇ ਤੁਸੀਂ ਆਪਣੀ ਨਾਮਜ਼ਦਗੀ ਜਿਹੜੀ ਹੈ ਉਹ ਭਰ ਸਕਦੇ ਹੋ।